ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਹੈ ਜੀ ਮੁੰਡਾ ਸੂਰਜ ਤੇ ਮਕੌੜੀ ਦਾ, ਆਪਣੇ ਘਨੌਲੀ ਇਲਾਕੇ ਲਈ ਬੜੀ ਮਾਣ ਵਾਲੀ ਗੱਲ ਆ ਕਿ ਮਕੌੜੀ ਦੇ ਇਸ ਨੌਜਵਾਨ ਨੇ ਪਲੱਸ 2 ਦੀ ਵੋਕੇਸ਼ਨਲ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਘਨੌਲੀ ਵਿੱਚ ਦਾ ਵਿਦਿਆਰਥੀ ਹੈ ਤੇ ਇਹਨਾਂ ਨੇ ਪੂਰੇ ਜ਼ਿਲ੍ਹੇ ਵਿੱਚ ਸੈਕਿੰਡ ਪੋਜੀਸ਼ਨ ਹਾਸਲ ਕਰੀ ਤੇ ਪੂਰੇ ਪੰਜਾਬ ਵਿੱਚ ਇਹਨਾਂ 12ਵਾਂ ਸਥਾਨ ਹਾਸਲ ਕਰਿਆ ਮੁੰਡੇ ਨੌਜਵਾਨ ਨੇ। ਇਸ ਨਾਲ ਗੱਲਬਾਤ ਕਰਦੇ ਤੇ ਕਿਵੇਂ ਇਹਨਾਂ ਨੇ ਉਪਲਬਧੀ ਹਾਸਲ ਕਰੀ ਹੈ। ਹਾਂਜੀ, ਕਿਆ ਨਾਮ ਤੁਹਾਡਾ ਜੀ?
ਮੇਰਾ ਨਾਮ ਸੂਰਜ ਹੈ ਜੀ।
ਹਾਂਜੀ, ਡੈਡੀ ਦਾ ਕਿਆ ਨਾਮ ਆ?
ਸ਼੍ਰੀ ਭਜਨ ਲਾਲ ਜੀ।
ਅੱਛਾ ਜੀ, ਕਿਵੇਂ ਤੁਸੀਂ ਐਡੀ ਵੱਡੀ ਉਪਲਬਧੀ ਹਾਸਲ ਕਰੀ? ਲੱਗਦਾ ਸੀ ਮੈਂ ਸੈਕਿੰਡ ਆਊਂਗਾ ਪੂਰੇ ਜ਼ਿਲ੍ਹੇ 'ਚ?
ਹਾਂਜੀ, ਮਤਲਬ ਉਮੀਦ ਹੈਗੀ ਸੀ, ਮਤਲਬ ਪੂਰੀ ਮਿਹਨਤ ਕੀਤੀ ਹੈ ਤਾਂ ਹੀ ਇਹ ਮਤਲਬ ਹਾਸਲ ਕੀਤਾ ਸਥਾਨ।
ਤੇ ਤੁਹਾਡੇ ਸਕੂਲ ਦਾ ਕਿਵੇਂ, ਕਿਹਨਾਂ ਮੈਡਮ ਨੇ ਮਿਹਨਤ ਜ਼ਿਆਦਾ ਕਰਾਈ ਤੀ?
ਸ਼੍ਰੀਮਤੀ ਰੇਨੂ ਮੈਡਮ, ਮੈਮ ਬਹੁਤ ਵਧੀਆ ਸੀ ਤੇ ਸਾਡੇ ਸਕੂਲ ਦਾ ਜਿਹੜਾ ਮਤਲਬ ਪਹਿਲਾਂ ਵੀ ਸਕੂਲ 'ਚ ਕਾਫੀ ਵਾਰੀ ਮੈਰਿਟ ਆਉਂਦੀ ਰਹੀ ਹੈ ਤੇ ਸਾਡੇ ਸਕੂਲ 'ਚ ਬਹੁਤ ਹੀ ਵਧੀਆ ਪੜ੍ਹਾਇਆ ਜਾਂਦਾ ਹੈ ਤੇ ਬਹੁਤ ਹੀ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ ਸਕੂਲ 'ਚ ਤੇ ਡਿਸਿਪਲਿਨ ਵੱਲੋਂ ਵੀ ਬਹੁਤ ਵਧੀਆ ਹੈ ਸਕੂਲ। ਪੂਰੀ ਮਿਹਨਤ ਕੀਤੀ ਹੈ ਅਸੀਂ ਸਕੂਲ 'ਚ ਵੀ, ਮੈਮ ਨੇ ਵੀ ਸਾਨੂੰ ਬਹੁਤ ਮਿਹਨਤ ਕਰਵਾਈ ਹੈ ਸਕੂਲ 'ਚ। ਬਸ ਇੰਨਾ ਹੀ ਹੈ ਜੀ।
ਤੇ ਉਹ ਟਿਊਸ਼ਨ ਵੀ ਲੱਗੇ ਤੁਸੀਂ?
ਨਹੀਂ, ਟਿਊਸ਼ਨ ਨਹੀਂ, ਸੈਲਫ ਸਟੱਡੀ ਕੀਤੀ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ ਡੈਡੀ ਜੀ?
ਮੇਰੇ ਡੈਡੀ ਜੀ ਹੈ ਨਹੀਂ ਜੀ।
ਫਿਰ ਤੁਸੀਂ ਯਾਨੀ ਪਿਤਾ ਵਾਂਝੋ, ਫਿਰ ਕਿਵੇਂ ਇਹ ਸਾਰਾ ਪਰਿਵਾਰ ਦਾ ਖਰਚਾ ਕਿਵੇਂ ਕਰਦੇ ਆ?
ਇੱਦਾਂ ਹੀ ਮਿਹਨਤ ਕਰੀ ਜਾਂਦੇ ਮਾੜੀ ਮੋਟੀ, ਮੰਮਾ ਜਾਈ ਜਾਂਦੇ ਆ।
ਅੱਛਾ ਜੀ।
ਹਾਂਜੀ, ਕੰਮ ਤੇ, ਹਾਂਜੀ।
ਅੱਛਾ ਜੀ, ਤੇ ਹੋਰ ਨੌਜਵਾਨਾਂ ਨੂੰ, ਇੱਕ ਮਿੰਟ, ਤੇ ਹੋਰ ਨੌਜਵਾਨਾਂ ਨੂੰ ਕਿਸ ਸੁਨੇਹਾ ਦੇਣਾ ਚਾਹੋਗੇ?
ਵੀ ਮਿਹਨਤ ਕਰੋ, ਅੱਗੇ ਆਓ ਤੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰੋ। ਤੇ ਆਪਣੇ ਸਕੂਲ ਦਾ ਨਾਮ ਰੋਸ਼ਨ ਕਰੋ ਪੜ੍ਹ ਲਿਖ ਕੇ।
ਅੱਛਾ ਜੀ।
ਤੇ ਮਿਹਨਤ ਕਰੋ।
ਤੇ ਇਹ ਮਾਤਾ ਜੀ ਨਾਲ ਗੱਲ ਕਰਦੇ ਆ ਜੀ। ਮਾਤਾ ਜੀ, ਤੁਹਾਡਾ ਪੋਤੇ ਨੇ ਬੜੀ ਉਪਲਬਧੀ ਹਾਸਲ ਕਰੀ, ਕਿਵੇਂ ਦੇਖਦੇ ਇਸ ਚੀਜ਼ ਨੂੰ? ਕਿਵੇਂ ਦੇਖਦੇ ਇਸ ਚੀਜ਼ ਨੂੰ?
ਹੈਂ?
ਤੁਹਾਡੇ ਇਸ ਪੋਤੇ ਨੇ ਬੜੀ ਉਪਲਬਧੀ ਹਾਸਲ ਕਰੀ ਆ, ਸੈਕਿੰਡ ਆਏ ਆ ਪੂਰੇ ਜ਼ਿਲ੍ਹੇ 'ਚ, ਬੜੇ ਮਾਣ ਵਾਲੀ ਗੱਲ ਆ, ਕਿਵੇਂ ਦੇਖਦੇ ਇਸ ਚੀਜ਼ ਨੂੰ?
ਬਸ ਬੱਚੇ ਪੜ੍ਹਦੇ ਆ, ਤੈਨੂੰ ਪਤਾ ਬੜੀ ਮੁਸ਼ਕਲ ਨਾਲ ਪੜ੍ਹਾਏ ਆ। ਦਿਹਾੜੀ ਦੱਪਾ ਕਰਕੇ ਪੜ੍ਹਾਏ ਆ, ਛੋਟੇ ਛੋਟੇ ਬੱਚੇ ਸੀ।
ਅੱਛਾ ਜੀ, ਦਿਹਾੜੀ ਟੱਪੇ ਕਰਕੇ ਹੈਂ?
ਹਾਂਜੀ, ਦਿਹਾੜੀ ਦੱਪਾ ਕਰਕੇ ਮਸੀਂ ਪਾਲੇ ਆ, ਮਸੀਂ ਕਰੇ ਆ।
ਅੱਛਾ ਜੀ, ਤੇ ਅੱਜ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ, ਪੂਰੇ ਜ਼ਿਲ੍ਹੇ 'ਚ ਸੈਕਿੰਡ ਪੋਜੀਸ਼ਨ ਹਾਸਲ ਕਰਨੀ ਤੇ ਪੰਜਾਬ ਵਿੱਚ 12ਵਾਂ ਸਥਾਨ ਹਾਸਲ ਕਰਨਾ ਬਹੁਤ ਬੜੇ ਮਾਣ ਵਾਲੀ ਗੱਲ ਹੈ। ਤੇ ਅੱਗੇ ਬੱਚਿਆਂ ਨੂੰ ਕਿਵੇਂ ਪੜ੍ਹਾਉਂਗੇ ਜੀ?
ਪੜ੍ਹਾਉਂਗੇ ਜੀ ਕਿੱਦਾਂ ਕਰਕੇ।
ਤੇ ਮੈਂ ਪ੍ਰਸ਼ਾਸਨ ਨੂੰ, ਮੈਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਆਰਥਿਕ ਪੱਖੋਂ ਜਿਹੜੇ ਕਮਜ਼ੋਰ ਲੋਕ ਆ, ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਬੱਚੇ ਦੀ ਇਸ ਪੜ੍ਹਾਈ ਜਾਰੀ ਰਹਿ ਸਕੇ, ਹੈ ਨਾ? ਤੇ ਅੱਗੇ ਤੁਸੀਂ ਕਿਆ ਬਣਨਾ ਚਾਹੁੰਦੇ ਆ ਭਾਜੀ ਛੋਟੇ?
ਸਰ, ਮੈਂ ਬਿਊਟੀ ਐਂਡ ਵੈਲਨੈਸ ਕਰੀਅਰ ਬਣਾਉਣਾ ਚਾਹੁੰਦਾ, ਮਤਲਬ ਹਾਇਰ ਐਜੂਕੇਸ਼ਨ ਅੱਗੇ।
ਨਹੀਂ, ਅੱਗੇ ਕਿਆ ਬਣਨਾ, ਕੋਈ ਸੁਪਨਾ, ਕੋਈ ਜੌਬ ਕਿਹੜੀ ਚਾਹੁੰਦੇ ਤੁਸੀਂ ਲੱਗਣੀ?
ਸਲੂਨ ਦੀ ਜੋਬ ਕਰਨੀ ਚਾਹੁੰਦੇ ਜੀ।
ਅੱਛਾ ਜੀ।
ਵੀ ਹਾਂਜੀ, ਉਹਦੇ 'ਚ ਆਪਣਾ ਕਰੀਅਰ ਬਣਾਉਣਾ ਚਾਹੁੰਦੇ।
ਅੱਛਾ ਜੀ।
ਹਾਂਜੀ।
ਤੇ ਇਹ ਦੇਖ ਲਓ, ਇਹ ਨੌਜਵਾਨਾਂ ਵੱਡੀ ਉਪਲਬਧੀ ਹਾਸਲ ਕਰੀ। ਤੇ ਹੋਰ ਮਾਤਾ ਜੀ ਕਿਆ ਕਿਵੇਂ ਦੇਖਦੇ ਆ?
ਕਿਆ ਦੇਖਣਾ, ਠੀਕ ਹੈ, ਬੱਚਾ ਜੋ ਕੰਮ ਕਰਦੇ ਆ ਮਾੜਾ ਮੋਟਾ, ਬੱਚਿਆਂ ਨੂੰ ਸਹਾਰਾ ਹੀ ਚਾਹੀਦਾ, ਮਦਦ ਚਾਹੀਦੀ ਮਾੜੀ ਮੋਟੀ।
ਹਾਂ ਯਾਰ।
ਮਾਤਾ ਤੇ ਤੈਨੂੰ ਪਤਾ ਪਾਲਣੇ ਜੋਗੇ ਬੈਠ ਗਈ।
ਹਾਂ, ਚਲੋ ਇਹ ਸਨ ਇਹ ਉਹਨਾਂ ਦੀ
ਦਾਦਾ ਜੀ ਮੇਰਾ ਦਾ ਕਦੀ ਦਾ ਸੁਰਗਵਾਸ ਹੋਇਆ।
ਇਹਨਾਂ ਦੀ ਮਦਦ ਕੀਤੀ ਜਾਵੇ, ਪ੍ਰਸ਼ਾਸਨ ਨੂੰ ਬੇਨਤੀ, ਸਰਕਾਰ ਨੂੰ, ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਬੱਚੇ ਦੀ ਪੜ੍ਹਾਈ ਜਾਰੀ ਰਹਿ ਸਕੇ। ਤੁਹਾਡਾ ਕਿਆ ਨਾਮ ਹੈ ਬੁੱਗੇ?
ਤੇ ਤੁਹਾਡੇ ਭਰਾ ਨੇ ਵੱਡੀ ਉਪਲਬਧੀ ਹਾਸਲ ਕਰੀ ਹੈ, ਕਿਵੇਂ ਦੇਖਦੇ ਇਸ ਚੀਜ਼ ਨੂੰ?
ਜੀ, ਬਹੁਤ ਵਧੀਆ ਲੱਗਿਆ ਜੀ।
ਅੱਛਾ, ਤੁਸੀਂ ਵੀ ਇੱਕ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ 'ਚ ਪੜ੍ਹਦੇ ਹੋ ਤੇ ਕਿਆ ਰੱਖਿਆ ਤੁਸੀਂ?
ਵੋਕੇਸ਼ਨਲ ਜੀ।
ਅੱਛਾ, ਵੋਕੇਸ਼ਨ ਰੱਖਿਆ।
ਹਾਂਜੀ।
ਤੇ ਤੁਸੀਂ ਵੀ ਆਪਣੇ ਭਰਾ ਵਾਂਗੂ ਨੰਬਰ ਲੈਣਾ ਚਾਹੁੰਦੇ ਆ?
ਹਾਂਜੀ।
ਤੇ ਹੋਰ ਕਿਆ ਕਹਿਣਾ ਚਾਹੋਗੇ ਨੌਜਵਾਨਾਂ ਨੂੰ ਜਿਹੜੇ ਮੰਨ ਲਓ ਇਹ ਵੀ ਇੱਦਾਂ ਪੜ੍ਹਾਈ ਦੇ ਨਾਲ ਕਿ ਕਿਵੇਂ ਦੇਖਦੇ ਆ ਨੌਜਵਾਨਾਂ ਨੂੰ, ਕਿਆ ਕਹਿਣਾ ਚਾਹੋਗੇ, ਕਿਆ ਮੈਸੇਜ ਦੇਣਾ ਚਾਹੋਗੇ?
ਬਸ ਜੀ, ਸਾਡੇ ਸਕੂਲ ਵਿੱਚ ਬਹੁਤ ਵਧੀਆ ਪੜ੍ਹਾਈ ਹੁੰਦੀ ਹੈ ਜੀ।
ਹਾਂ।
ਸਕੂਲ ਵਿੱਚ ਲੱਗਣਾ ਚਾਹੀਦਾ।
ਅੱਛਾ।
ਹਾਂਜੀ।
ਚਲੋ, ਇਹ ਸਨ ਨੌਜਵਾਨ ਦੇ ਤੇ ਪਰਿਵਾਰ ਵਾਲੇ ਤੇ ਇਹਨਾਂ ਦੇ ਸਿਸਟਰ, ਇਹਨਾਂ ਦੇ ਦਾਦੀ ਜੀ। ਮਦਰ ਇਹਨਾਂ ਦੇ ਕਿਤੇ ਕੰਮ ਗਏ ਵੇ ਆ ਤੇ ਫਾਦਰ ਇਹਨਾਂ ਦੇ ਹੈ ਨਹੀਂ, ਤੇ ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਇਹ ਬੱਚੇ ਦੀ ਪੜ੍ਹਾਈ ਜਾਰੀ ਰਹਿ ਸਕੇ। ਠੀਕ ਆ।